ਅਰਵਿੰਦ ਮੀਨਾ ਜੀ, ਉਹਨਾਂ ਦੇ ਨਾਲ ਬਲਰਾਮ ਸਿੰਘ ਜੀ ਰਾਣਾ, ਐਸਪੀ ਇਨਵੈਸਟੀਗੇਸ਼ਨ, ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਨਾਲ ਖੜੇ ਨੇ ਸੁਗਰੀਵ ਚੰਦ ਜੀ, ਚੌਂਕੀ ਇੰਚਾਰਜ, ਨੰਗਲ ਤੋਂ ਚੌਂਕੀ ਇੰਚਾਰਜ ਤੇ ਹੋਰ ਜੀਆਰਪੀ ਦੇ ਮੈਂਬਰ, ਸਾਡੀ ਭੈਣ ਰਾਜਕੁਮਾਰ ਜੀ ਤੇ ਜਗਦੀਸ਼ ਸਿੰਘ ਜੀ, ਇਹਨਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ।
ਡਾਕਟਰ ਸਾਹਿਬ ਨੂੰ ਬੁਲਾਓ। ਡਾਕਟਰ ਓਲੀ ਜੀ।
ਇਸ ਕੈਂਪ ਦੇ ਮੁਖੀ ਡਾਕਟਰ ਸਾਹਿਬ ਦਾ ਸਨਮਾਨ ਕਰ ਰਹੇ ਨੇ ਸ਼੍ਰੀ ਅਰਵਿੰਦ ਮੀਨਾ ਜੀ। ਬਹੁਤ ਮਿਹਨਤ ਕੀਤੀ ਇਹਨਾਂ ਨੇ ਤੇ
ਮਿਸਟਰ ਅਜੇ ਗੋਇਲ।
ਗੋਇਲ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਹੈ। ਐਸਪੀ ਇਨਵੈਸਟੀਗੇਸ਼ਨ ਜੀਆਰਪੀ ਬਲਰਾਮ ਸਿੰਘ ਰਾਣਾ ਜੀ ਦਾ ਵੀ ਸਨਮਾਨ ਕਰ ਰਹੇ ਨੇ ਸਾਡੇ ਸਤਿਕਾਰਯੋਗ ਬਹੁਤ ਹੀ ਅਰਵਿੰਦ ਮੀਨਾ ਜੀ, ਉਹਨਾਂ ਦੇ ਨਾਲ ਰੇਲਵੇ ਪੁਲਿਸ ਦੀ ਸਾਰੀ ਟੀਮ।